ਤੁਸੀਂ ਚਲੇ ਜਾਓ ਇੱਥੋਂ, 1.5 ਸਾਲ ਅਸੀਂ ਲਾਗੂ ਹੀ ਨਹੀਂ ਕਰਦੇ, ਫਿਰ ਆਪਾਂ ਦੇਖ ਲਾਂਗੇ ਇਹਦਾ ਕੀ ਕਰਨਾ। ਜਿਹੜੀ ਜਥੇਬੰਦੀ ਦਾ ਮੈਂ ਪਹਿਲਾਂ ਜ਼ਿਕਰ ਕੀਤਾ, ਸਾਡੇ ਕੋਲੇ ਉਹਦੀ ਬਕਾਇਦਾ ਇੰਟਰਵਿਊ ਹੈ ਜੋਗਿੰਦਰ ਉਗਰਾਹਾਂ ਦੀ। ਤਿਆਰ ਹੋ ਗਿਆ, ਕਹਿੰਦਾ ਜੇ 6 ਮਹੀਨਿਆਂ ਲਈ ਰੱਦ ਕਰਦੇ ਹੋ, ਅਸੀਂ ਛੱਡ ਕੇ ਜਾਣ ਨੂੰ ਤਿਆਰ। ਆਹ ਸਮਝ ਜਥੇਬੰਦੀਆਂ ਦੀ। ਦੂਸਰੇ ਪਾਸੇ ਆਪਣੀ ਜਥੇਬੰਦੀ ਦੀ ਕੀ ਸੀ ਕਿ ਜੇ ਤੁਸੀਂ 3 ਸਾਲ ਲਈ ਵੀ ਕਹੋ ਕਿ ਜਦ ਤੱਕ ਬੀਜੇਪੀ ਦੀ ਸਰਕਾਰ ਹੈ, ਅਸੀਂ 3 ਸਾਲ ਤੇ ਵੀ ਸਹਿਮਤੀ ਨਹੀਂ ਦੇਣੀ। ਉਹਦਾ ਤੱਥ ਜਾਣੀ 16 ਜਥੇਬੰਦੀਆਂ ਆਪਣੇ ਨਾਲ ਹੋਰ ਖੜੀਆਂ ਪੰਜਾਬ ਚੋਂ, 17 ਇੱਕ ਪਾਸੇ ਖੜ ਗਈਆਂ, 15 ਇਸ ਸਮਝ ਤੇ ਆ ਗਈਆਂ ਕਿ 1.5 ਸਾਲ ਲਈ ਇਹ ਰੱਦ ਕਰਦੇ ਆ ਨਾ, ਸਸਪੈਂਡ ਕਰਦੇ ਆ, ਆਪਾਂ ਨੂੰ ਪੰਜਾਬ ਨੂੰ ਚਾਲੇ ਪਾ ਦੇਣੇ ਚਾਹੀਦੇ। ਇਹ ਅੰਦਰਲੀ ਗੱਲ ਹੈ ਜਥੇਬੰਦੀਆਂ ਦੀ, ਬਾਹਰ ਮੈਂ ਕਿਉਂ ਕਰਦਾ? ਇਹ ਉੱਪਰ ਹੋ ਗਈ ਸੀ, ਉੱਥੇ ਵਿੱਚੋਂ ਕਿਸੇ ਨੇ ਲੀਕ ਕਰਤੀ ਤੇ ਸਾਰੀ ਪ੍ਰੈਸ ਦੇ ਵਿੱਚ ਲੱਗ ਚੁੱਕੀ ਸੀ। ਜਿਹੜੀਆਂ 32 ਦੇ ਵਿੱਚੋਂ 15 ਇਹ ਕਹਿੰਦੀਆਂ ਕਿ 1.5 ਸਾਲ ਲਈ ਸਸਪੈਂਡ ਕਰਾ ਕੇ ਚੱਲੀਏ ਇੱਥੋਂ, ਤੇ 17 ਆਪਣੇ ਸਮੇਤ ਜਿਹਨੇ ਪਹਿਲ ਕਦਮੀ ਕੀਤੀ ਕਿ ਜਾਣਾ ਤਾਂ ਰੱਦ ਕਰਾ ਕੇ ਜਾਣਾ, ਸਸਪੈਂਡ ਤੇ ਸਾਡੀ ਕੋਈ ਸਹਿਮਤੀ ਨਹੀਂ, ਇਹ ਤੁਹਾਨੂੰ ਪਿੰਡ ਤੋਰ ਕੇ ਫੇਰ ਲਾਗੂ ਕਰ ਦੇਣਗੇ। ਇੱਕ ਜਿਹੜੀ ਕਹਿੰਦੀ ਜੇ 6 ਮਹੀਨਿਆਂ ਲਈ ਕਰਦੇ ਆ, ਅਸੀਂ ਜਾਣ ਲਈ ਤਿਆਰ। ਤਿੰਨ ਵਿਚਾਰ ਆਏ ਸਸਪੈਂਡ ਵਾਲੀ ਗੱਲ ਤੇ, ਸਹਿਮਤੀ ਨਾ ਬਣੀ। 26 ਜਨਵਰੀ ਆ ਗਈ। 26 ਜਨਵਰੀ ਤੋਂ ਪਹਿਲਾਂ 23 ਜਨਵਰੀ ਦੀ ਮੀਟਿੰਗ ਦੇ ਵਿੱਚ ਗੱਲ ਟੁੱਟ ਗਈ। ਤੋਮਰ ਨੇ, ਖੇਤੀਬਾੜੀ ਮੰਤਰੀ ਤੋਮਰ, ਮੈਂ ਕਹਿੰਦਾ ਖੇਤੀਬਾੜੀ ਮੰਤਰੀ ਹੈ ਜਿਹਦੇ ਨਾਲ ਮੇਨਲੀ ਮੀਟਿੰਗਾਂ ਹੁੰਦੀਆਂ, ਉਹਨੇ ਚਿੱਟਾ ਜਵਾਬ ਦਿੱਤਾ ਕਿ ਇਸ ਤੋਂ ਬਾਅਦ ਸਾਨੂੰ ਕੋਈ ਲੋੜ ਨਹੀਂ ਮੀਟਿੰਗ ਦੀ, ਜੇ ਤੁਹਾਨੂੰ ਲੋੜ ਹੋਈ ਤਾਂ ਸਾਨੂੰ ਫੋਨ ਕਰ ਲਿਓ, ਤੇ ਤੁਸੀਂ ਆਪਦੀ 26 ਜਨਵਰੀ ਮਨਾਓ, ਅਸੀਂ ਆਪਦੀ ਮਨਾਉਂਦੇ ਹਾਂ। ਇਹਦੇ ਵਿੱਚੋਂ।